ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ A N T F। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ A N T F ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number ਨੌਂ ਸੱਤ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ A N T F range ਦਫ਼ਤਰ ਖੋਲ੍ਹਿਆ ਗਿਆ। ਇੱਕ ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ ਛੇ ਹਜ਼ਾਰ ਅੱਠ ਸੌ ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡਿਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
देखो, इस तरह है, स्पेन में तकरीबन एक हज़ार से ज़्यादा लोग जो वो अ, ਪਿਛਲੇ ਛੇ ਮਹੀਨੇ ਤੋਂ ਮਸ਼ੱਕਤ ਕਰ ਰਹੇ ਹੈ ਕਿ ਉਹਨਾਂ ਦੇ ਜਿਹੜੇ ਪਾਸਪੋਰਟ ਹੈ, ਕਿਸੇ ਦਾ ਐਕਸਪਾਇਰੀ ਹੋ ਗਿਆ ਹੈ, ਕਿਸੇ ਦਾ ਰੀਨਿਊ ਹੋਣਾ ਹੈ, ਕਿਸੇ ਦਾ ਰੀਇਸ਼ੂ ਹੋਣਾ ਹੈ, ਜਿਹਦੇ 'ਚ ਤਕਰੀਬਨ ਤਿੰਨ ਚਾਰ ਸੌ ਲੋਕ ਪੰਜਾਬ ਦੇ ਆ, ਜਿਨ੍ਹਾਂ ਨੇ ਮੇਰੇ ਨਾਲ ਪਿਛਲੇ ਦਿਨਾਂ 'ਚ ਸੰਪਰਕ ਕੀਤਾ ਸੀ। ਉਹਦੇ 'ਚ ਬਾਰਸਲੋਨਾ ਗੁਰਦੁਆਰਾ ਸਾਹਿਬ ਦੇ ਪ੍ਰਭਾ- ਪ੍ਰਧਾਨ ਪਲਵਿੰਦਰ ਸਿੰਘ ਜੀ ਔਰ ਉਹਨਾਂ ਦੇ ਸਾਰੇ ਲੋਕਾਂ ਨੇ। ਇਸ ਤੋਂ ਇਲਾਵਾ ਪੂਰੇ ਸਾਡੇ ਮੁਲਕ ਦੇ ਤਕਰੀਬਨ ਹਜ਼ਾਰ ਤੋਂ ਵੱਧ ਲੋਕ ਹੈ ਜਿਹੜੇ ਪਿਛਲੇ ਛੇ ਸੱਤ ਮਹੀਨੇ ਤੋਂ ਮੁਸ਼ੱਕਤ ਕਰ ਰਹੇ ਕਿ ਉਹਨਾਂ ਦੇ ਪਾਸਪੋਰਟ ਜਿਹੜੇ ਆ ਰੀਇਸ਼ੂ ਕੀਤੇ ਜਾਣ ਜਾਂ ਰੀਨਿਊ ਕੀਤੇ ਜਾਣ। ਲੇਕਿਨ ਜਿਹੜੀ ਸਾਡੀ ਐਮਬੈਸੀ ਹੈ ਸਪੇਨ 'ਚ, ਉਹ ਐਮਬੈਸੀ ਦਾ ਕਹਿਣਾ ਕਿ ਸਾਡੇ ਕੋਲ ਜਿਹੜੀ ਮੈਨ ਪਾਵਰ ਦੀ ਕਮੀ ਹੈ ਔਰ ਲੋਕ ਬਹੁਤ ਖੱਜਲ ਖਰਾਬ ਹੋ ਰਹੇ ਆ, ਲੋਕਾਂ ਦੇ ਕੰਮਾਂ ਕਾਰਾਂ ਤੇ ਇਹਦਾ ਫਰਕ ਪੈ ਰਿਹਾ। ਕਿਸੇ ਨੇ ਆਪਣੇ ਮੁਲਕ ਵਾਪਸ ਆਉਣਾ ਹੈ, ਕਿਸੇ ਨੇ ਉੱਥੇ ਟਰੈਵਲ ਕਰਨਾ ਹੈ, so they are facing very much difficulties. ਤੇ ਮੈਂ ਸਾਡੇ ਜਿਹੜੇ ਮਾਣਯੋਗ ਦੇਸ਼ ਦੇ ਐਕਸਟਰਨਲ ਅਫੇਅਰ ਮਿਨਿਸਟਰ ਸਾਹਿਬ ਹੈ ਜੈ ਸ਼ੰਕਰ ਜੀ, ਉਹਨਾਂ ਨੂੰ ਪਿਛਲੇ ਦਿਨਾਂ ਚਿੱਠੀ ਵੀ ਲਿਖੀ ਹੈ, ਟਵੀਟ ਵੀ ਕੀਤਾ ਹੈ ਔਰ ਅੱਜ ਮੇਰੀ ਕੋਸ਼ਿਸ਼ ਰਹੂਗੀ ਕਿ ਪਾਰਲੀਮੈਂਟ ਦੇ ਦੌਰਾਨ ਉਹਨਾਂ ਦੇ ਆਫਿਸ ਜਾ ਕੇ ਅਗਰ ਉਹ ਬੈਠੇ ਤਾਂ ਉਹਨਾਂ ਨੂੰ ਮਿਲ ਕੇ ਪਰਸਨਲੀ ਵੀ ਰਿਕੁਐਸਟ ਕਰਨੀ ਹੈ ਕਿ ਸਾਡੇ ਜਿਹੜੇ ਦੇਸ਼ ਦੇ ਲੋਕ ਹੈ, ਕੋਈ ਇਕੱਲੇ ਪੰਜਾਬ ਦੇ ਨਹੀਂ, ਪੂਰੇ ਮੁਲਕ ਦੇ ਲੋਕ ਹੈ, ਇਹਨਾਂ ਦੀ ਇਸ ਖੱਜਲ ਖਰਾਬੀ ਨੂੰ ਦੂਰ ਕੀਤਾ ਜਾਵੇ, ਉਹਨਾਂ ਦੇ ਪਾਸਪੋਰਟ ਰੀਨਿਊ ਕੀਤੇ ਜਾਣ, as soon as possible reissue ਕੀਤੇ ਜਾਣ ਔਰ ਲੋਕਾਂ ਦੀ ਜਿਹੜੀ ਹੈ ਮੁਸ਼ਕਲ ਜਿਹੜੀ ਹੈ ਖਤਮ ਹੋ।
लेकिन जिस तरीके से पंजाब के अंदर बाढ़ जैसे हालात पैदा हो रहे हैं, ये जो सरहदी सूबा है उसको आप किस तरीके से देखते हैं? पंजाब क्या संसद में ये मांग उठाएंगे कि स्पेशल पैकेज दिया जाए?
ਦੇਖੋ, ਇਸ ਤਰ੍ਹਾਂ ਹੈ, ਹਰ ਸਾਲ ਬਰਸਾਤਾਂ ਦੇ ਦਿਨਾਂ 'ਚ ਪੰਜਾਬ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਤਕਰੀਬਨ ਕਈ ਸਾਲ ਹੋ ਗਏ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਦੇਸ਼ ਦੀ ਸਰਕਾਰ ਨੂੰ ਕਿ ਫਲੱਡ ਦੇ ਦੌਰਾਨ ਜਾਂ ਬਰਸਾਤਾਂ ਦੇ ਸੀਜ਼ਨ ਦੇ ਦੌਰਾਨ ਜਿਹੜੀ ਕਿ ਨੈਚੁਰਲ ਪ੍ਰੋਬਲਮ ਹੈ, ਜਿਹਦੇ ਕਰਕੇ ਕਈ ਲੋਕ ਜਿਹੜੇ ਆ ਜਨ ਆਰਥਿਕ ਤੌਰ ਤੇ ਨੁਕਸਾਨ 'ਚ ਜਾਂਦੇ, ਉਹਨਾਂ ਵਾਸਤੇ ਪੈਕੇਜ ਇਸ਼ੂ ਕੀਤਾ ਜਾਵੇ। ਤੇ ਅਸੀਂ ਇੱਕ ਵਾਰ ਫੇਰ ਪਾਰਲੀਮੈਂਟ ਜੇ ਚੱਲਦੀ ਹੈ ਤੇ ਅਸੀਂ ਇੱਥੇ ਰੇਜ਼ ਵੀ ਕਰਾਂਗੇ ਕਿ ਪੰਜਾਬ ਨੂੰ ਸਪੈਸ਼ਲ ਜਿਹੜਾ ਹੈ ਪੈਕੇਜ ਦਿੱਤਾ ਜਾਵੇ ਔਰ ਇਹ ਕੁਦਰਤੀ ਆਫਤਾਂ ਤੋਂ ਜਿਹੜੇ ਲੋਕਾਂ ਨੂੰ ਨੁਕਸਾਨ ਹੋ ਰਿਹਾ, ਉਹਨਾਂ ਨੂੰ ਰਾਹਤ ਦਿੱਤੀ ਜਾਵੇ। ਪੰਜਾਬ ਲੈ ਕੇ ਪੂਰੀ ਤਿਆਰੀ ਹੈ। ਪਿਛਲੇ ਇੱਕ ਵੀਕ ਤੋਂ ਮਾਨਯੋਗ ਮੁੱਖ ਮੰਤਰੀ ਵੱਲੋਂ ਡਾਇਰੈਕਸ਼ਨਾਂ ਜਿਹੜੀਆਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਸਾਡੇ ਲੋਕਲ ਲੈਵਲ ਦੇ ਜਿੰਨੇ ਐਮਐਲਏ ਸਾਹਿਬਾਨ, ਲੀਡਰ ਸਾਹਿਬਾਨ ਫੀਲਡ 'ਚ ਲੋਕਾਂ ਦੇ ਸਹਿਯੋਗ ਲਈ, ਸਹਾਇਤਾ ਲਈ ਮੌਜੂਦ ਹੈ। ਲੋਕ ਆਪ ਸਾਡੇ ਜਿਹੜੇ ਆ ਉੱਥੇ ਜਾ ਕੇ ਹਰੇਕ ਨੂੰ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੂੰ ਘੱਟ ਤੋਂ ਘੱਟ ਮੁਸ਼ਕਲਾਂ ਸਾਹਮਣਾ ਕਰਨਾ ਪਵੇ। ਲੇਕਿਨ ਇਹਨੂੰ ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਜਿਹੜੀ ਨੈਚੁਰਲ ਕਲੈਮਿਟੀ ਹੈ, ਪ੍ਰਾਕ੍ਰਿਤਿਕ ਆਪਦਾ ਜਿਹੜੀ ਹੁੰਦੀ ਹੈ, ਇਹਦੇ ਸਾਹਮਣੇ ਕੋਈ ਬਹੁਤ ਜ਼ੋਰ ਨਹੀਂ ਹੈ। ਭਾਰਤ ਸਰਕਾਰ ਨੂੰ ਇਮੀਡੀਏਟਲੀ ਜਿਸ ਤਰ੍ਹਾਂ ਉੱਤਰਾਖੰਡ ਨੂੰ ਪੈਕੇਜ ਦਿੱਤਾ, ਪੰਜਾਬ ਨੂੰ ਵੀ ਰਿਲੀਜ਼ ਕਰਨਾ ਚਾਹੀਦਾ।
मुद्दा लगातार छाया हुआ है। एस I R की अगर वोटिंग की अगर बात करें तो सबसे पहले अरविंद केजरीवाल, जब दिल्ली के चुनाव थे तो अरविंद केजरीवाल ने ये मुद्दा उठाया था। क्या लगता है कि जब चुनाव आयोग की भी प्रेस कॉन्फ्रेंस हुई है, चुनाव आयोग सही से जवाब जो है वो नहीं दे पाया?
ਦੇਖੋ, ਚੋਰ ਦੀ ਦਾੜ੍ਹੀ 'ਚ ਤਿਨਕਾ, ਝੂਠ ਦੇ ਪੈਰ ਨਹੀਂ ਹੁੰਦੇ। ਔਰ ਡੈਫੀਨੇਟਲੀ ਅਰਵਿੰਦ ਕੇਜਰੀਵਾਲ ਜੀ ਕਈ ਸਾਲ ਪਹਿਲਾਂ ਤੋਂ ਇਹ ਗੱਲ ਕਹਿ ਰਹੇ ਕਿ ਬੀਜੇਪੀ ਬੜੀ ਤੈਅਸ਼ੁਦਾ ਸਾਜ਼ਿਸ਼ ਦੇ ਤਹਿਤ ਬੋਨਾਫਾਈਡ ਵੋਟਰਸ ਜਿਹੜੇ ਆ ਉਹਨਾਂ ਦੀ ਲਿਸਟ ਚੋਂ ਨਾਮ ਕੱਟ ਰਹੀ ਹੈ ਔਰ ਇਲੀਗਲ ਤਰੀਕੇ ਨਾਲ ਆਪਣੇ ਸਪੋਰਟਰਾਂ ਦੇ ਨਾਮ ਜਿਹੜੇ ਐਡ ਕਰ ਰਹੀ ਹੈ ਔਰ ਉਹ ਐਕਸਪੋਜ਼ ਹੋ ਗਿਆ। ਚਾਹੇ ਉਹ ਰਾਹੁਲ ਗਾਂਧੀ ਜੀ ਹੋਣ, ਚਾਹੇ ਬਾਕੀ ਆਪੋਜੀਸ਼ਨ ਦੇ ਨੇਤਾ ਹੋਣ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਬਿਹਾਰ 'ਚ ਪੰਜਾਹ ਲੱਖ ਤੋਂ ਵੱਧ ਵੋਟਰ ਗਾਇਬ ਹੋ ਗਏ। ਇਹ ਡੈਮੋਕ੍ਰੇਸੀ ਦਾ ਘਾਣ ਹੈ, ਕਤਲ ਹੈ। ਔਰ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਸੰਸਥਾ ਹੈ, ਆਟੋਨੋਮਸ ਬਾਡੀ ਹੈ, ਜੋ ਸਰਕਾਰਾਂ ਦੇ ਇਸ਼ਾਰੇ ਤੇ ਚੱਲੂਗੀ ਤੇ ਇਸ ਦੇਸ਼ 'ਚ ਜਿਹੜੀ ਹੈ ਡੈਮੋਕ੍ਰੇਸੀ, ਲੋਕਤੰਤਰ ਬਚਣਾ ਨਹੀਂ ਹੈ। ਤੋ ਮੇਰੀ ਤੁਹਾਡੇ ਰਾਹੀਂ ਵੀ, ਮੀਡੀਆ ਦੇ ਰਾਹੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਬੇਨਤੀ ਹੈ ਕਿ ਆਪਾਂ ਜਵਾਬ ਕਿੱਥੇ ਦੇਣਾ, ਆਪਾਂ ਲੋਕਾਂ ਨੂੰ, ਉਸ ਪ੍ਰਮਾਤਮਾ ਨੂੰ ਜਵਾਬ ਦੇਣਾ। ਆਪਣੀਆਂ ਸੰਸਥਾਵਾਂ ਬਚਾਈਏ ਔਰ ਰਾਜਨੀਤਿਕ ਕਠਪੁਤਲੀ ਨਾ ਬਣੀਏ। ਔਰ ਇਹ ਬਹੁਤ ਮੰਦਭਾਗਾ ਆ। ਆਮ ਆਦਮੀ ਪਾਰਟੀ ਵੀ ਇਹਨੂੰ ਲੈ ਕੇ ਬਹੁਤ, ਕਿਉਂ ਪਿੱਛੇ ਜਿਹੜੇ ਪ੍ਰੋਟੈਸਟ ਹੋਏ ਆ, ਸਾਡੀ ਸਾਰੀ ਲੀਡਰਸ਼ਿਪ ਚ ਅਸੀਂ ਸ਼ਾਮਿਲ ਵੀ ਹੋਏ ਆ ਔਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ 'ਚ ਆਮ ਆਦਮੀ ਪਾਰਟੀ ਠੋਕ ਵਜਾ ਕੇ ਸੰਘਰਸ਼ ਕਰੂ। ਦੇਖੋ, ਸਾਢੇ ਸੱਤ ਸੌ ਤੋਂ ਵੱਧ ਕਿਸਾਨਾਂ ਦੇ ਕਾਤਲ ਜਮਾਤ ਭਾਜਪਾ, ਜਿਹਨੇ ਡੇਢ ਸਾਲ ਤੱਕ ਲਗਾਤਾਰ ਕਿਸਾਨਾਂ ਨੂੰ ਖੱਜਲ ਖਰਾਬ ਕੀਤਾ ਦਿੱਲੀ ਦੇ ਬਾਰਡਰਾਂ ਤੇ, ਜਿਹੜੇ ਪਿਛਲੇ ਦਸ ਸਾਲਾਂ 'ਚ ਖਾਦਾਂ ਦੇ, ਬੀਜਾਂ ਦੇ ਲਗਾਤਾਰ ਰੇਟ ਵਧ ਰਹੇ ਆ ਔਰ ਜਿਹਦੇ ਸ਼ਾਸਨ 'ਚ ਕਾਰਪੋਰੇਟ ਨੂੰ ਹੱਲਾਸ਼ੇਰੀ ਮਿਲ ਰਹੀ ਹੈ, ਕਿਸਾਨ ਜਿਹੜੇ ਆ ਉਹ ਬਦਤਰ ਹਾਲਾਤਾਂ ਜਾ ਰਹੇ, ਕਿਸਾਨੀ ਮਰ ਰਹੀ ਹੈ, ਉਹਨਾਂ ਤੋਂ ਅਸੀਂ ਕਿਸਾਨਾਂ ਦੇ ਪ੍ਰਤੀ ਕੋਈ ਚੰਗੀ ਗੱਲ ਦੀ ਉਮੀਦ ਨਹੀਂ ਕਰ ਸਕਦੇ। ਇਹ ਸਭ ਦਿਖਾਵਾ ਆ। ਬੀਜੇਪੀ ਆਪਣੇ ਮੂੰਹ ਆਪਣੇ ਮੂੰਹ ਤੋਂ ਆਪਣੀ ਤਾਰੀਫ ਕਰੀ ਜਾਵੇ, ਉਹ ਗੱਲ ਹੋਰ ਹੈ, ਲੇਕਿਨ ਪੰਜਾਬ 'ਚ ਜਿਹੜੀ ਹੈ ਬੀਜੇਪੀ ਦਾ ਕੋਈ ਜਿਹੜਾ ਆਧਾਰ ਨਹੀਂ ਹੈ, ਕੋਈ ਲੋਕਾਂ 'ਚ ਇਹਨਾਂ ਦਾ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਪ੍ਰਤੀ ਲੋਕਾਂ ਦੀ ਹਮਦਰਦੀ ਨਹੀਂ।